ਸਾਰੀਆਂ ਸਰਕਾਰਾਂ ਨੇ, ਚਾਹੇ ਸੈਂਟਰ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਇਹਨੀ ਵੋਟਾਂ ਤੋਂ ਪਹਿਲਾਂ ਲਾਰੇ ਲਾਏ ਵੀ ਸਾਨੂੰ ਲੋਕ ਵੋਟਾਂ ਪਾ ਦੇਣਗੇ, ਅਸੀਂ ਜਿਹੜੇ ਉਹ ਸਾਰੇ ਰਿਹਾ ਕਰਾਂਗੇ।
ਜੇਲ੍ਹਾਂ ਦੇ ਵਿੱਚ ਬੰਦ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਤਿੰਨ ਸਾਲ ਤੋਂ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ। ਜਥੇਦਾਰ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ ਸਮੇਤ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਹੈਗੀ ਆ, ਜਿਹੜੇ ਰਾਜਨੀਤਿਕ ਕੈਦੀ ਨੇ।
ਕਿਸੇ ਨੂੰ ਨਕਸਲੀ ਕਹਿ ਕੇ ਅੰਦਰ ਤਾੜਿਆ ਆ, ਕੋਈ ਯੂਨੀਵਰਸਿਟੀ ਦੇ ਨੌਜਵਾਨ ਆ, ਕੋਈ ਪ੍ਰੈਸ ਰਿਪੋਰਟਰ ਆ, ਕੋਈ ਬੁੱਧੀਜੀਵੀ ਆ, ਉਹ ਜਿਨ੍ਹਾਂ ਨੂੰ ਫੜ ਕੇ ਰੱਖਿਆ ਸਰਕਾਰ ਨੇ, ਉਹ ਸਾਰਿਆਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਜਗਤਾਰ ਸਿੰਘ ਹਵਾਰਾ, ਹੋਰ ਵੀ ਜਥੇਬੰਦੀਆਂ ਨੇ, ਜਿਹੜੇ ਵੱਡੇ ਵੱਡੇ ਸਾਡੇ ਯੋਧੇ ਸੀ, ਉਹ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਸੋ ਉਹਨਾਂ ਨੂੰ ਰਿਹਾ ਕਰਨ ਦੀ ਇਹ ਮੰਗ ਆ।
ਸੰਯੁਕਤ ਕਿਸਾਨ ਮੋਰਚਾ ਸਾਰਾ ਹੀ ਆ ਜੀ, ਜਿਹਦੇ ਵਿੱਚ ਬੱਤੀ ਕਿਸਾਨ ਜਥੇਬੰਦੀਆਂ ਆ, ਉਹ ਸਾਰਾ ਸਪੋਰਟ ਕਰ ਰਿਹਾ ਜੀ। ਤੇ ਕੌਮੀ ਇਨਸਾਫ ਮੋਰਚਾ ਆ, ਧਾਰਮਿਕ ਜਥੇਬੰਦੀਆਂ ਆ, ਸਿੱਖ ਜਥੇਬੰਦੀਆਂ ਆ।
ਸਾਰੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਮਿਲਣਾ ਚਾਹੀਦਾ ਵਾ। ਤੇ ਉਸੇ ਸੰਬੰਧ ਦੇ ਵਿੱਚ ਅੱਜ ਦੀ ਬਾਰਾਂ ਤੋਂ ਤਿੰਨ ਪੁਰਅਮਨ ਜਿਹੜੇ ਆ ਟੋਲ ਪਲਾਜ਼ੇ ਫ੍ਰੀ ਕੀਤੇ ਜਾਣੇ ਆ ਸਰਕਾਰ ਨੂੰ ਜਗਾਉਣ ਦੇ ਲਈ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਅੱਜ ਸਾਰੇ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਟੋਲ ਪਲਾਜ਼ਿਆਂ ਨੂੰ ਫ੍ਰੀ ਕਰਨ ਦੀ ਕਾਲ ਦਿੱਤੀ ਗਈ ਸੀਗੀ, ਜਿੱਥੇ ਕਿ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਟੋਲ ਬੰਦ ਰੱਖੇ ਜਾਣਗੇ। ਦੱਸ ਦਈਏ ਕਿ ਇਸ ਵਕਤ ਫਿਲੌਰ ਦੇ ਨਜ਼ਦੀਕ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਹੈ ਉਹ ਫ੍ਰੀ ਕਰਵਾਇਆ ਜਾ ਰਿਹਾ ਹੈ। ਮੰਗ ਕੀਤੀ ਜਾ ਰਹੀ ਹੈ ਕਿ ਜਿੰਨੇ ਵੀ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਕੀਤੀ ਜਾਵੇ ਔਰ ਖਾਸ ਕਰਕੇ ਸਰਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਰਿਹਾਈ ਦੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਹੈ। ਇਸ ਕਰਕੇ ਜਿੰਨੇ ਵੀ ਟੋਲ ਪਲਾਜ਼ਾ ਨੇ ਉਹਨਾਂ ਨੂੰ ਬੰਦ ਕਰਵਾਇਆ ਜਾ ਰਿਹਾ, ਫ੍ਰੀ ਕਰਵਾਇਆ ਜਾ ਰਿਹਾ ਹੈ। ਸਾਰੀਆਂ ਗੱਡੀਆਂ ਜਿਹੜੀਆਂ ਨੇ ਉਹ ਫ੍ਰੀ ਨਿਕਲਣਗੀਆਂ। ਇਸ ਕਰਕੇ ਇੱਥੇ ਟੋਲ ਜਿਹੜਾ ਹੈਗਾ, ਕਿਸੇ ਵੀ ਗੱਡੀ ਨੂੰ ਹੁਣ ਟੋਲ ਦੇਣ ਦੀ ਜ਼ਰੂਰਤ ਨਹੀਂ ਹੈ। ਇੱਥੇ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਟੋਲ ਫ੍ਰੀ ਕਰਵਾ ਦਿੱਤਾ ਗਿਆ ਹੈਗਾ। ਸਾਰੀਆਂ ਗੱਡੀਆਂ ਫ੍ਰੀ ਨਿਕਲਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਬੈਰੀਕੇਡ ਉੱਪਰ ਕਰ ਦਿੱਤਾ ਗਿਆ, ਬੈਰੀਕੇਡ ਉੱਪਰ ਕਰਤਾ ਔਰ ਸਾਰੀਆਂ ਗੱਡੀਆਂ ਫ੍ਰੀ ਦੇ ਵਿੱਚ ਨਿਕਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬੈਰੀਕੇਡ ਕੱਢ ਦਿੱਤਾ ਗਿਆ ਔਰ ਗੱਡੀਆਂ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ ਨੇ। ਚਾਹੇ ਉਹ ਬੱਸਾਂ ਹੋਣ, ਕਾਰਾਂ ਹੋਣ, ਸਾਰੀਆਂ ਗੱਡੀਆਂ ਫ੍ਰੀ ਦੇ ਵਿੱਚ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੁਹਾਨੂੰ। ਟੋਲ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਨੇ ਆਪਣੇ ਕੈਬਿਨ ਜਿਹੜੇ ਨੇ ਬੰਦ ਕਰ ਦਿੱਤੇ ਨੇ, ਕੈਬਿਨ ਤੋਂ ਬਾਹਰ ਆ ਚੁੱਕੇ ਨੇ। ਕੈਬਿਨ ਦੇ ਅੰਦਰ ਹੁਣ ਟੋਲ ਜਿਹੜਾ ਉਹ ਨਹੀਂ ਕੱਟਿਆ ਜਾ ਰਿਹਾ। ਜਿੰਨੀਆਂ ਵੀ ਗੱਡੀਆਂ ਨੇ ਸਾਰੀਆਂ ਫ੍ਰੀ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਥੇਬੰਦੀਆਂ ਵੱਲੋਂ ਸਾਰਾ ਜਿਹੜਾ ਕੈਬਿਨ ਹੈ ਉਹ ਬੰਦ ਕਰ ਕਰਵਾ ਦਿੱਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕੈਬਿਨ ਬੰਦ ਹੈ, ਕੋਈ ਵੀ ਟੋਲ ਜਿਹੜਾ ਹੈ ਨਹੀਂ ਕੱਟਿਆ ਜਾ ਰਿਹਾ, ਗੱਡੀਆਂ ਫ੍ਰੀ ਦੇ ਵਿੱਚ ਕਢਵਾਈਆਂ ਜਾ ਰਹੀਆਂ ਨੇ। ਇਹ ਕਾਲ ਦਿੱਤੀ ਗਈ ਸੀਗੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਹ ਕਾਲ ਦਿੱਤੀ ਗਈ ਸੀਗੀ ਔਰ ਇਸ ਕਾਲ ਕਾਰਨ, ਇਸ ਸੱਦੇ ਕਾਰਨ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਝੰਡੀਆਂ, ਬੈਨਰ ਲੈ ਕੇ ਸਾਰਾ ਜਿਹੜਾ ਟੋਲ ਪਲਾਜ਼ਾ ਹੈ, ਉਹ ਫ੍ਰੀ ਕਰਵਾ ਦਿੱਤਾ ਗਿਆ। ਲਾਡੋਵਾਲ ਦਾ ਟੋਲ ਪਲਾਜ਼ਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਜਿਸ ਨੂੰ ਅੱਜ ਬਿਲਕੁਲ ਫ੍ਰੀ ਕਰਵਾ ਦਿੱਤਾ ਗਿਆ ਹੈ। ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਮੰਗ ਰੱਖੀ ਜਾ ਰਹੀ ਹੈਗੀ ਹੈ ਕਿ ਜਿੰਨੇ ਵੀ ਬੰਦੀ ਸਿੰਘ ਨੇ, ਸਭ ਦੀ ਰਿਹਾਈ ਕੀਤੀ ਜਾਵੇ ਔਰ ਅੱਜ ਟੋਲ ਜਿਹੜੇ ਫ੍ਰੀ ਕਰਵਾ ਦਿੱਤੇ ਗਏ। ਕਿੰਨੇ ਤੋਂ ਕਿੰਨੇ ਵਜੇ ਤੱਕ ਦੀ ਇਹ ਕਾਲ ਹੈ?
ਬਾਰਾਂ ਤੋਂ ਤਿੰਨ ਵਜੇ ਤੱਕ।
ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਬਾਰਾਂ ਤੋਂ ਤਿੰਨ ਵਜੇ ਤੱਕ।
ਮੰਗ ਦੱਸ ਦਿਓ, ਕੀ ਕੀ ਮੰਗਾਂ ਲੈ ਕੇ ਆਏ?
ਜੇਲ੍ਹਾਂ ਦੇ ਵਿੱਚ ਬੰਦ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਤਿੰਨ ਸਾਲ ਤੋਂ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਤੇ ਉਸੇ ਦੇ ਵੱਲੋਂ ਕਾਲ ਹੈਗੀ ਆ ਤੇ ਸਾਰੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਮਿਲਣਾ ਚਾਹੀਦਾ ਵਾ। ਤੇ ਉਸੇ ਸੰਬੰਧ ਦੇ ਵਿੱਚ ਅੱਜ ਦੀ ਬਾਰਾਂ ਤੋਂ ਤਿੰਨ ਪੁਰਅਮਨ ਜਿਹੜੇ ਆ ਟੋਲ ਪਲਾਜ਼ੇ ਫ੍ਰੀ ਕੀਤੇ ਜਾਣੇ ਆ ਸਰਕਾਰ ਨੂੰ ਜਗਾਉਣ ਦੇ ਲਈ।
ਬਿਲਕੁਲ, ਸਰਕਾਰ ਨੂੰ ਜਗਾਉਣ ਦੇ ਲਈ। ਅੱਛਾ, ਮੈਂ ਦੇਖ ਰਿਹਾ ਸੀਗਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਵੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ ਉਹਨਾਂ ਦੀ ਵੀ ਰਿਹਾਈ ਦੀ ਮੰਗ ਹੈਗੀ ਆ। ਉਹ ਜਥੇਦਾਰ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ ਸਮੇਤ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਹੈਗੀ ਆ, ਜਿਹੜੇ ਰਾਜਨੀਤਿਕ ਕੈਦੀ ਨੇ।
ਜੀ, ਅੱਛਾ, ਜਿੰਨੇ ਵੀ ਰਾਜਨੀਤਿਕ ਕੈਦੀ ਹੈ, ਇਹ ਅੱਜ ਸੰਕੇਤਿਕ ਹੋਏਗੀ, ਅੱਗੇ ਕੀ ਅ, ਜਿਹੜਾ ਹੈਗਾ ਅ, ਰੱਖਿਆ ਜਾਏਗਾ ਔਰ ਕੀ ਟੀਚਾ ਰਹੇਗਾ?
ਅਗਲਾ ਪ੍ਰੋਗਰਾਮ ਕੌਮੀ ਇਨਸਾਫ ਮੋਰਚੇ ਦੀ ਜਿਹੜੀ ਲੀਡਰਸ਼ਿਪ ਆ, ਬੈਠ ਕੇ ਫੈਸਲਾ ਕਰੇਗੀ।
ਬਿਲਕੁਲ, ਕੌਮੀ ਇਨਸਾਫ ਮੋਰਚਾ ਜਥੇਬੰਦੀ ਵੱਲੋਂ ਇਹ ਸੰਕੇਤਿਕ ਜਿਹੜੀ ਹੈ ਐਲਾਨ ਕੀਤਾ ਹੈ, ਕਾਲ ਦਿੱਤੀ ਗਈ ਹੈਗੀ ਹੈ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਯੂਨੀਅਨ ਦਾ ਵੀ ਸਮਰਥਨ ਹੈਗਾ।
ਹਾਂਜੀ ਹਾਂਜੀ ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਸਾਡੇ ਪੰਜਾਬ ਪ੍ਰਧਾਨ ਦਿਲਬਾਗ ਸਿੰਘ ਗਿੱਲ, ਉਹਨਾਂ ਵੱਲੋਂ ਸਮਰਥਨ ਆ, ਹੋਰ ਵੀ ਜਥੇਬੰਦੀਆਂ ਵੱਲੋਂ ਸਮਰਥਨ ਆ। ਸਾਡੀ ਮੰਗ ਇੱਕੋ ਹੀ ਹੈ ਜੀ ਕਿ ਸਾਡੇ ਜਿਹੜੇ ਬੰਦੀ ਸਿੰਘ ਨੇ, ਜਗਤਾਰ ਸਿੰਘ ਹਵਾਰਾ, ਹੋਰ ਵੀ ਜਥੇਬੰਦੀਆਂ ਨੇ, ਜਿਹੜੇ ਵੱਡੇ ਵੱਡੇ ਸਾਡੇ ਯੋਧੇ ਸੀ, ਉਹ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਸੋ ਉਹਨਾਂ ਨੂੰ ਰਿਹਾ ਕਰਨ ਦੀ ਇਹ ਮੰਗ ਆ। ਤੋਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਟੋਲ ਫ੍ਰੀ ਰਹਿਣਗੇ।
ਅੱਛਾ, ਇਹ ਪੂਰੇ ਪੰਜਾਬ ਦੇ ਵਿੱਚ ਕਾਲ ਦਿੱਤੀ ਗਈ ਹੈ?
ਬਿਲਕੁਲ ਜੀ, ਬਿਲਕੁਲ ਕਾਲ ਦਿੱਤੀ ਗਈ ਸੀਗੀ ਔਰ ਸਾਡੇ ਪ੍ਰਧਾਨ ਜੀ ਵੱਲੋਂ ਵੀ ਇਹ ਸਮਰਥਨ ਆ ਪੂਰਾ ਔਰ ਅਸੀਂ ਉਹਨਾਂ ਵੱਲੋਂ ਪਹੁੰਚੇ ਹੋਏ ਆ। ਤੁਹਾਡੇ ਸਾਹਮਣੇ ਟੋਲ ਫ੍ਰੀ ਹੋ ਰਹੇ ਆ।
ਤਾਂ ਟੋਲ ਫ੍ਰੀ ਹੋ ਰਹੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਹਾਲਾਂਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਇਹਤਿਆਤ ਦੇ ਤੌਰ ਤੇ ਪਹੁੰਚ ਚੁੱਕਿਆ ਹੈਗਾ। ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਇਹਤਿਆਤਨ ਪਹੁੰਚਿਆ, ਲੇਕਿਨ ਇਹ ਕਾਲ ਦਿੱਤੀ ਗਈ ਆ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਪੂਰੀ ਤਰ੍ਹਾਂ ਨਾਲ ਟੋਲ ਜਿਹੜਾ ਹੈ ਉਹ ਫ੍ਰੀ ਰੱਖਿਆ ਜਾਏਗਾ। ਇਹ ਕਾਲ ਹੈ ਔਰ ਮੰਗ ਕੀਤੀ ਜਾ ਰਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਹ ਜਿਹੜੀ ਹੈ ਕਾਲ ਦਿੱਤੀ ਗਈ ਹੈ। ਹਾਲਾਂਕਿ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਹੈ, ਉਹ ਉਲੀਕਿਆ ਜਾਏਗਾ, ਪਰ ਸਰਕਾਰਾਂ ਨੂੰ ਜਗਾਉਣ ਦੇ ਲਈ ਅੱਜ ਇਹ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਰੇ ਟੋਲ ਬੰਦ ਰਹਿਣਗੇ।
ਅੱਛਾ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦੀ ਕਾਲ ਦਿੱਤੀ ਗਈ ਹੈਗੀ ਇਹਨਾਂ ਵੱਲੋਂ।
ਹਾਂਜੀ, ਉਹਦਾ ਅਖਬਾਰ ਦੇ ਵਿੱਚ ਆਇਆ ਜੀ ਬਾਰਾਂ ਤੋਂ ਤਿੰਨ ਦੀ। ਇਹਨਾਂ ਦੇ ਪ੍ਰਧਾਨ ਉਹਦੇ ਗੱਲ ਕਰ ਲਈ ਵੀ ਕੀ ਕਹਿੰਦੇ।
ਨਹੀਂ, ਹੁਣ ਕੀ ਦਾ ਫ੍ਰੀ ਰਖਵਾਇਆ ਜਾਏਗਾ ਜਾਂ ਤੁਹਾਨੂੰ ਅਹ, ਕੀ ਜਿਹੜੇ ਹੈਗੇ ਆ ਇੱਥੇ ਆਰਡਰਸ ਮਿਲੇ ਆ ਜਾਂ ਇੱਥੇ ਕੋਈ ਸਥਿਤੀ ਖਰਾਬ ਨਾ ਹੋਵੇ?
ਨਹੀਂ, ਇੱਥੇ ਪੁਖਤਾ ਪ੍ਰਬੰਧ ਹੈ ਜੀ ਸਿਕਿਉਰਿਟੀ ਦਾ। ਹਾਂਜੀ।
ਤੇ ਪੁਖਤਾ ਪ੍ਰਬੰਧ ਨੇ ਸਿਕਿਉਰਿਟੀ ਦੇ। ਹਾਲਾਂਕਿ ਜਥੇਬੰਦੀ ਨੂੰ ਕਿਸੇ ਵੀ ਤਰ੍ਹਾਂ ਨਾਲ ਰੋਕਿਆ ਨਹੀਂ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ। ਦੱਸ ਦਈਏ ਕਿ ਟੋਲ ਪੂਰੀ ਤਰ੍ਹਾਂ ਨਾਲ ਫ੍ਰੀ ਨੇ। ਇਸ ਵਕਤ ਸਾਰੀਆਂ ਗੱਡੀਆਂ ਨਿਕਲਦੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ, ਸਾਰੀਆਂ ਗੱਡੀਆਂ।
ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਤੇ ਸੰਯੁਕਤ ਕਿਸਾਨ ਮੋਰਚੇ ਨੇ ਤਿੰਨ ਵਜੇ ਤੇ, ਬਾਰਾਂ ਤੋਂ ਤਿੰਨ ਵਜੇ ਤੇ।
ਕਿੰਨੇ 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 ਵਜੇ ਤੱਕ?
ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਹੈਗਾ ਟੋਟਲੀ ਫ੍ਰੀ ਰਹੇਗਾ। ਪੂਰੇ ਪੰਜਾਬ ਦੀ ਕਾਲ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਦਾ ਸਮਰਥਨ ਹੈ?
ਸੰਯੁਕਤ ਕਿਸਾਨ ਮੋਰਚਾ ਸਾਰਾ ਹੀ ਆ ਜੀ, ਜਿਹਦੇ ਵਿੱਚ ਬੱਤੀ ਕਿਸਾਨ ਜਥੇਬੰਦੀਆਂ ਆ, ਉਹ ਸਾਰਾ ਸਪੋਰਟ ਕਰ ਰਿਹਾ ਜੀ। ਤੇ ਕੌਮੀ ਇਨਸਾਫ ਮੋਰਚਾ ਆ, ਧਾਰਮਿਕ ਜਥੇਬੰਦੀਆਂ ਆ, ਸਿੱਖ ਜਥੇਬੰਦੀਆਂ ਆ, ਇਹ ਸਾਰੀਆਂ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਅਸੀਂ ਇਹ ਪੁਰਜੋਰ ਮੰਗ ਕਰਦੇ ਆ ਵੀ ਉਹ ਜਿਹੜੇ ਬੰਦੀ ਸਿੰਘ ਆ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਜਿਨ੍ਹਾਂ ਨੂੰ ਵੀਹ ਵੀਹ ਸਾਲ ਸਜ਼ਾ ਹੋਈ ਸੀ, ਹੁਣ ਪੈਂਤੀ ਪੈਂਤੀ ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ। ਸਾਰੀਆਂ ਸਰਕਾਰਾਂ ਨੇ, ਚਾਹੇ ਸੈਂਟਰ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਇਹ ਨਹੀਂ ਵੋਟਾਂ ਤੋਂ ਪਹਿਲਾਂ ਲਾਰੇ ਲਾਏ ਵੀ ਸਾਨੂੰ ਲੋਕ ਵੋਟਾਂ ਪਾ ਦੇਣਗੇ, ਅਸੀਂ ਜਿਹੜੇ ਉਹ ਸਾਰੇ ਰਿਹਾ ਕਰਾਂਗੇ। ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਇਹ ਮੰਗ ਕੀਤੀ ਆ, ਉਹਦੇ ਵਿੱਚ ਇਹ ਵੀ ਮੰਗ ਐਡ ਕੀਤੀ ਆ ਵੀ ਜਿੰਨੇ ਵੀ ਬੰਦੀ ਸਿੰਘਾਂ ਦੇ ਨਾਲ ਪੂਰੇ ਭਾਰਤ ਦੇ ਵਿੱਚ ਕਿਸੇ ਨੂੰ ਨਕਸਲੀ ਕਹਿ ਕੇ ਅੰਦਰ ਤਾੜਿਆ ਆ, ਕੋਈ ਯੂਨੀਵਰਸਿਟੀ ਦੇ ਨੌਜਵਾਨ ਆ, ਕੋਈ ਪ੍ਰੈਸ ਰਿਪੋਰਟਰ ਆ, ਕੋਈ ਬੁੱਧੀਜੀਵੀ ਆ, ਉਹ ਜਿਨ੍ਹਾਂ ਨੂੰ ਫੜ ਕੇ ਰੱਖਿਆ ਸਰਕਾਰ ਨੇ, ਉਹ ਸਾਰਿਆਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ। ਅਸੀਂ ਇਹ ਪੁਰਜੋਰ ਮੰਗ ਕਰਦੇ ਆ।
ਅੱਛਾ, ਅ, ਕੌਮੀ ਇਨਸਾਫ ਮੋਰਚਾ ਵੱਲੋਂ ਖਾਸ ਕਰਕੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਵੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈਗੀ ਹੈ।
ਬਿਲਕੁਲ, ਸਾਰਿਆਂ ਦੀ ਮੰਗ ਕਰਦੇ ਆ। ਜਿੰਨੇ ਮਤਲਬ ਅਮ, ਸਿੱਖ ਕੈਦੀ ਆ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਸਾਰੇ ਰਿਹਾਈ ਹੋਣੀ ਚਾਹੀਦੀ ਹੈ ਜੀ।
ਅੱਛਾ, ਇਹ ਇਹ ਅੱਜ ਸੰਕੇਤਿਕ ਰਹੇਗਾ ਜਾਂ ਅਗਲਾ ਪ੍ਰੋਗਰਾਮ ਕਿੱਦਾਂ?
ਅਗਲਾ ਪ੍ਰੋਗਰਾਮ ਅਗਲੀ ਮੀਟਿੰਗ ਦੇ ਵਿੱਚ ਦੇਵਾਂਗੇ ਜੀ। ਅੱਜ ਦਾ ਪ੍ਰੋਗਰਾਮ ਇਹ ਹੀ ਆ ਵੀ ਇਹ ਬਾਰਾਂ ਤੋਂ ਤਿੰਨ ਵਜੇ ਤੇ ਜਿਹੜੇ ਟੂਲ ਪਲਾਜ਼ਾ ਫ੍ਰੀ ਆ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਫੌਰੀ ਮੀਟਿੰਗ ਸੱਦ ਕੇ ਜਿਹੜੇ ਦਿੱਤਾ ਦਿੱਤਾ ਜਾਊ।
ਅੱਛਾ, ਪੰਜਾਬ ਸਰਕਾਰ ਦਾ ਕੀ ਰੁਖ ਹੈਗਾ? ਕਿਉਂਕਿ ਅ, ਤੁਸੀਂ ਮੰਗ ਕੇਂਦਰ ਤੋਂ ਰੱਖਣੀ ਹੈ, ਕੇਂਦਰ ਨੇ ਹੀ ਇਹਦਾ ਫੈਸਲਾ ਕਰਨਾ ਹੈਗਾ। ਪੰਜਾਬ ਸਰਕਾਰ ਦਾ ਕਿਵੇਂ ਰੁਖ ਹੈ?
ਪੰਜਾਬ ਸਰਕਾਰ ਸਿਫਾਰਿਸ਼ ਕਰੇ ਉਹਦੀ। ਪੰਜਾਬ ਸਰਕਾਰ ਵੀ ਸਿਫਾਰਿਸ਼ ਨਹੀਂ ਕਰ ਰਹੀ, ਕਿਉਂਕਿ ਜੇ ਮਤਲਬ ਪੰਜਾਬ ਸਰਕਾਰ ਇਸ ਗੱਲ ਤੇ ਆ ਰਹੀ ਆ, ਉਹ ਉਹਨੂੰ ਮਤਲਬ ਆਪਣੀ ਸਿਫਾਰਿਸ਼ ਭੇਜੇ ਸੈਂਟਰ ਨੂੰ।
ਨਹੀਂ, ਵਿਧਾਨ ਸਭਾ ਦੇ ਵਿੱਚ ਹੁਣ ਤਾਂ ਪਿੱਛੇ ਵਿਧਾਨ ਸਭਾ ਦੇ ਵਿੱਚ ਇਸ ਸੈਸ਼ਨ ਦੇ ਵਿੱਚ ਮੁੱਦਾ ਚੱਕਿਆ ਜਾਣਾ ਚਾਹੀਦਾ ਸੀ। ਕਿਆ ਕੋਈ ਇਦਾਂ ਦੀ ਗੱਲ ਹੋਈ ਕਿਸੇ ਮੰਤਰੀ ਨਾਲ, ਵਿਧਾਇਕ ਨਾਲ ਜਾਂ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ?
ਦੇਖੋ, ਗੱਲ ਇਹ ਆ ਵੀ ਸਿਆਣੇ ਕਹਿੰਦੇ ਹੁੰਦਾ, ਪੰਚਾਂ ਦਾ ਕਿਹਾ ਸਰਬੱਤੇ, ਪਰਨਾਲਾ ਉੱਥੇ ਦਾ ਉੱਥੇ। ਜਿਹੜੀਆਂ ਵੀ ਸਰਕਾਰਾਂ ਆਈਆਂ, ਲੋਕ ਵਿਰੋਧੀ ਆਈਆਂ।
ਨਹੀਂ, ਪਰ ਆਮ ਆਦਮੀ ਪਾਰਟੀ ਤਾਂ ਇਹ ਗੱਲ ਕਰਦੀ ਸੀ ਨਾ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਦੇ ਹਾਂ।
ਕਹਿਣ ਨੂੰ ਹੀ ਆਮ ਆਦਮੀ ਆ ਨਾ, ਮਤਲਬ ਕਹਿਣ ਨੂੰ ਆਮ ਆਦਮੀ ਆ ਹੈ, ਖਾਸ ਆਦਮੀਆਂ ਦੀ ਪਾਰਟੀ ਆ ਜੀ। ਕਹਿਣ ਨੂੰ ਲੋਕਾਂ ਦੇ ਅੱਖੀਂ ਘੱਟਾ ਪਾਇਆ ਗਿਆ, ਕਿਉਂਕਿ ਮਤਲਬ ਜਦੋਂ ਅਸੀਂ ਦਿੱਲੀ ਅੰਦੋਲਨ ਲੜ ਕੇ ਆਏ ਆ, ਕਾਂਗਰਸ ਅਕਾਲੀਆਂ ਤੋਂ ਲੋਕ ਦੁਖੀ ਸੀ, ਉਹਨੇ ਪੰਜਾਬ ਦਾ ਕੰਜ਼ੂਮਰ ਹੀ ਇੰਨਾ ਕੱਢਿਆ, ਦੁਖੀ ਸੀ। ਇਹਨਾਂ ਨੇ ਲਾਰੇ ਲਾਤੇ, ਭਗਤ ਸਿੰਘ ਦੇ ਨਾਂ ਤੇ ਲਾਰੇ ਲਾਏ, ਇਨਕਲਾਬ ਜ਼ਿੰਦਾਬਾਦ ਦੇ ਨਾਰੇ ਲਾਏ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਿਆ ਕੇ ਦਫ਼ਤਰਾਂ ਟਿਕਾਤੀ, ਪਰ ਉਹਦੇ ਅਮਲ ਦੇ ਵਿੱਚ ਸਾਰਾ ਕੁਝ ਉਲਟ ਹੋ ਰਿਹਾ ਜੀ। ਮਤਲਬ ਅਮਲ ਦੇ ਵਿੱਚ ਕੁਝ ਨਹੀਂ। ਹੁਣ ਨਰੇਗਾ ਦਾ ਵੀ ਵਿਰੋਧ ਕਰਦੀ ਆ, ਜਦ ਕਿ ਚਾਰ ਕਾਨੂੰਨ ਹੋਰ ਆਏ ਆ, ਜਿਹੜਾ ਮਤਲਬ ਬਿਜਲੀ ਬਿੱਲ ਵੀਹ ਸੌ ਪੱਚੀ, ਸੀਡ ਬਿੱਲ ਵੀਹ ਸੌ ਪੱਚੀ, ਜਿਹਦੇ ਵਿੱਚ ਲੇਬਰ ਕਾਨੂੰਨਾਂ ਸੋਧਾਂ ਹੋ ਗਈਆਂ, ਮਜ਼ਦੂਰਾਂ ਦੀ ਦਿਹਾੜੀ ਬਾਰਾਂ ਘੰਟੇ ਕਰ ਦਿੱਤੀ, ਉਹ ਪੰਜਾਬ ਸਰਕਾਰ ਉਹ ਤੇ ਚੁੱਪ ਬੈਠੀ ਆ ਜੀ।
ਅੱਛਾ, ਅ, ਕਿਹਾ ਜਾ ਰਿਹਾ ਸੀ ਕਿ ਕਈ ਸਰਕਾਰੀ ਜਿਹੜੀਆਂ ਅ, ਏਜੰਸੀਆਂ ਨੇ ਉਹ ਉਹ ਵੀ ਜਿਹੜੀਆਂ ਨਿਗਾਹ ਰੱਖ ਰਹੀਆਂ ਨੇ ਇਹਨੇ ਸਾਰੇ ਮੁੱਦੇ ਦੇ ਉੱਤੇ। ਲੱਗਦਾ ਕਿ ਕਿਹਾ ਜਾ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਤੰਗ ਪਰੇਸ਼ਾਨ ਕਰਨ ਦੀ ਗੱਲ ਕੀਤੀ ਜਾ ਰਹੀ ਸੀ।
ਦੇਖੋ, ਗੱਲ ਤਾਂ ਇਹ ਆ ਵੀ ਸਰਕਾਰੀ ਏਜੰਸੀਆਂ ਵੀ ਇਹਨਾਂ ਦੀਆਂ ਹੀ ਆ, ਸਰਕਾਰ ਦਾ ਹੀ ਸਾਰਾ ਤਾਲਾ ਮਿਲਾ ਹੈ ਜੀ ਇਹ, ਕਿਉਂਕਿ ਅਸੀਂ ਸਮਝਦੇ ਆ ਵੀ ਇਹ ਲੋਕਾਂ ਨੂੰ ਇਕੱਠੇ ਹੋ ਕੇ, ਚਾਹੇ ਉਹ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਸਿੱਖ ਜਥੇਬੰਦੀਆਂ, ਉਹ ਜਿੱਥੇ ਵੀ ਲੋਕਾਂ ਦਾ ਧੱਕਾ ਹੁੰਦਾ, ਸਾਨੂੰ ਸਾਰਿਆਂ ਨੂੰ ਇਨਸਾਫ ਦੀ ਲੜਾਈ ਲੜਨੀ ਚਾਹੀਦੀ, ਉਹਦੇ ਖੜਨਾ ਚਾਹੀਦਾ, ਚਾਹੇ ਪ੍ਰੈਸ ਰਿਪੋਰਟਰਾਂ ਦਾ ਧੱਕਾ ਹੁੰਦਾ। ਹੁਣ ਆ ਪ੍ਰੈਸ ਰਿਪੋਰਟਰਾਂ ਤੇ ਧੱਕਾ ਹੋਇਆ, ਸਰਕਾਰ ਨੇ ਪਰਚਾ ਕੀਤਾ ਉਹਨਾਂ ਤੇ, ਸਾਰੀਆਂ ਜਥੇਬੰਦੀਆਂ ਨਾਲ ਆ। ਔਰ ਚੌਵੀ ਤਰੀਕ ਨੂੰ ਬਠਿੰਡੇ ਦੇ ਵਿੱਚ ਲਾਮਿਸਾਲ ਮੁਜ਼ਾਹਰਾ ਕਰ ਰਹੇ ਆ ਜੀ। ਅਸੀਂ ਵੀ ਇੱਥੋਂ ਜਾਵਾਂਗੇ, ਭਾਵੇਂ ਉਹ ਮਾਲਵੇ ਵਾਲੇ ਨੇ ਇਕੱਠ ਰੱਖਿਆ ਆ, ਅਸੀਂ ਵੀ ਇੱਥੋਂ ਦੁਆਬੇ ਵਾਲੇ ਵੀ ਜਾਣਗੇ, ਮਾਝੇ ਵਾਲੇ ਵੀ ਜਾਣਗੇ। ਇਸ ਕਰਕੇ ਸਮਝਦੇ ਆ, ਜੇ ਪ੍ਰੈਸ ਰਿਪੋਰਟਰ ਆ ਤੇ ਉਹ ਸਾਡੇ ਆ। ਤੁਸੀਂ ਜੇ ਅੱਜ ਸਰਕਾਰ ਕੋਈ ਗਲਤ ਕੰਮ ਕਰਦੀ ਆ, ਪ੍ਰੈਸ ਰਿਪੋਰਟਰ ਕੋਈ ਸਹੀ ਖਬਰ ਲਾਉਂਦਾ, ਇਹਦਾ ਮਤਲਬ ਉਹਨੇ ਕੋਈ ਗੁਨਾਹ ਥੋੜੀ ਕਰ ਲਿਆ, ਚੱਕ ਕੇ ਪਰਚਾ ਕਰ ਦਵੋ ਤੁਸੀਂ।
ਠੀਕ ਹੈ, ਅੱਜ ਦੱਸ ਦਈਏ ਕਿ ਬਾਰਾਂ ਤੋਂ ਤਿੰਨ ਵਜੇ ਤੱਕ ਪੂਰੀ ਤਰ੍ਹਾਂ ਨਾਲ ਟੋਲ ਪੰਜਾਬ ਦੇ ਵਿੱਚ ਫ੍ਰੀ ਰੱਖੇ ਗਏ ਹੈ, ਸੰਕੇਤਿਕ ਹੈ, ਲੇਕਿਨ ਮ- ਮੰਗ ਕੀਤੀ ਜਾ ਰਹੀ ਹੈ ਕਿ ਜਿੰਨੇ ਵੀ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਕੀਤੀ ਜਾਵੇ ਔਰ ਖਾਸ ਕਰਕੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਰਿਹਾਈ ਦੀ ਮੰਗ ਹੈ। ਅ, ਕੌਮੀ ਇਨਸਾਫ ਮੋਰਚਾ ਦੇ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਵੀ ਇਸ ਬੰਦ ਦੀ ਕਾਲ ਨੂੰ, ਇਸ ਟੋਲ ਫ੍ਰੀ ਦੀ ਕਾਲ ਨੂੰ ਜਿਹੜਾ ਹੈਗਾ ਸਮਰਥਨ ਦਿੱਤਾ ਗਿਆ।